Dasuya ਦੇ ਪਿੰਡ ਲਮੀਨ ਨਜ਼ਦੀਕ ਪੁਲ ਦੇ ਉੱਤੇ ਇੱਕ ਕਾਰ ਦਾ ਭਿਆਨਕ ਐਕਸੀਡੈਂਟ ਹੋ ਗਿਆ। ਜਾਣਕਾਰੀ ਅਨੁਸਾਰ ਕਾਰ ਦਸੂਹੇ ਵੱਲ ਤੋਂ ਆ ਰਹੀ ਸੀ ਤੇ ਪਠਾਨਕੋਟ ਨੂੰ ਜਾ ਰਹੀ ਸੀ, ਜੋ ਕਿ ਪਿੰਡ ਲਮੀਨ ਨਜ਼ਦੀਕ ਪੁਲ ਦੇ ਕੋਲ ਪਹੁੰਚੀ ਤਾਂ ਹਾਦਸੇ ਦਾ ਸ਼ਿਕਾਰ ਹੋ ਗਈ। ਰਾਹਗੀਰਾਂ ਦੇ ਦੱਸਣ ਮੁਤਾਬਿਕ ਕਾਰ ਨੂੰ ਕਿਸੇ ਅਣਪਛਾਤੇ ਵਾਹਨ ਨੇ ਸਾਈਡ ਮਾਰ ਦਿੱਤੀ, ਜਿਸ ਤੋਂ ਬਾਅਦ ਕਾਰ ਚਾਲਕ ਆਪਣਾ ਬੈਲੈਂਸ ਖੋ ਬੈਠਾ ਅਤੇ ਕਾਰ ਡਿਵਾਈਡਰ ਨਾਲ ਵੱਜਣ ਤੋਂ ਬਾਅਦ ਕਾਰ ਪਲਟ ਗਈ। ਹਾਦਸਾ ਇੰਨਾ ਭਿਆਨਕ ਸੀ ਕਿ ਕਾਰ ਦੇ ਅਗਲੇ ਹਿੱਸੇ ਦੇ ਪਰਖੱਚੇ ਉੱਡ ਗਏ। ਹਾਦਸੇ ਸਮੇਂ ਕਾਰ ਵਿੱਚ ਇਕੱਲਾ ਕਾਰ ਚਾਲਕ ਮੌਜੂਦ ਸੀ, ਜਿਸ ਨੂੰ ਕਿ ਮੁੱਢਲੀ ਸਹਾਇਤਾ ਦੇਣ ਤੋਂ ਬਾਅਦ ਮੁਕੇਰੀਆਂ ਦੇ ਸਿਵਲ ਹਸਪਤਾਲ ਭੇਜ ਦਿੱਤਾ ਗਿਆ, ਜਿੱਥੇ ਕਿ ਉਸ ਦੀ ਹਾਲਤ ਹੁਣ ਬਿਲਕੁਲ ਠੀਕ ਹੈ। ਜ਼ਖਮੀ ਦੀ ਪਹਿਚਾਣ ਰਿੰਕੂ ਕਸਬਾ ਮਹੱਲਾ ਦਸੂਹਾ ਵਜੋਂ ਹੋਈ ਹੈ। ਉੱਥੇ ਹੀ ਐਸਐਸਐਫ ਦੀ ਟੀਮ ਮੌਕੇ ਤੇ ਪਹੁੰਚ ਕੇ ਕਾਰ ਨੂੰ ਸਾਈਡ ਦੇ ਉੱਤੇ ਕਰਕੇ ਰੋਡ ਦੇ ਉੱਤੇ ਲੱਗੇ ਜਾਮ ਨੂੰ ਖੁਲਵਾ ਰਹੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਏਐਸਆਈ ਸੁਰਜੀਤ ਸਿੰਘ ਨੇ ਦੱਸਿਆ ਕਿ ਸਾਨੂੰ ਇੱਕ ਸੌ ਬਾਰਾਂ ਤੇ ਕਾਲ ਆਈ ਸੀ ਕਿ Dasuya ਦੇ ਪਿੰਡ ਗੌਂਸਪੁਰ ਨਜ਼ਦੀਕ ਕੋਈ ਹਾਦਸਾ ਹੋਇਆ ਹੈ। ਮੌਕੇ ਤੇ ਪਹੁੰਚ ਕੇ ਜ਼ਖਮੀ ਨੂੰ ਹਸਪਤਾਲ ਭੇਜ ਦਿੱਤਾ ਗਿਆ ਤੇ ਕਾਰ ਵਿੱਚ ਪਿਆ ਜ਼ਰੂਰੀ ਤੇ ਕੀਮਤੀ ਸਮਾਨ ਕਾਰ ਚਾਲਕ ਦੇ ਪਰਿਵਾਰ ਦੇ ਸਪੁਰਦ ਕਰ ਦਿੱਤਾ ਗਿਆ ਹੈ। ਹਾਦਸੇ ਤੋਂ ਬਾਅਦ ਕਾਰ ਦੇ ਹਿੱਸੇ ਪੂਰੀ ਸੜਕ ਉੱਤੇ ਖਿਲਰੇ ਪਏ ਸਨ, ਜਿਸ ਨੂੰ ਸਾਫ਼ ਕਰਕੇ ਜਾਮ ਨੂੰ ਖੁਲਵਾਇਆ ਜਾ ਰਿਹਾ ਹੈ ਅਤੇ ਹਾਦਸਾਗ੍ਰਸਤ ਕਾਰ ਨੂੰ ਰੋਡ ਤੋਂ ਸਾਈਡ ਤੇ ਕੀਤਾ ਜਾ ਰਿਹਾ ਹੈ।
Dasuya ਗੌਂਸਪੁਰ ਪੁਲ ਦੇ ਉੱਤੇ ਐਕਸੀਡੈਂਟ ਹੋਇਆ, ਕੀ ਗੱਲਬਾਤ ਹੋਈ ਜੀ?
ਸਾਨੂੰ ਇੱਕ ਸੌ ਬਾਰਾਂ ਤੋਂ ਕਾਲ ਆਈ ਕੰਟਰੋਲ ਰੂਮ ਤੋਂ ਕਿ ਉੱਥੇ ਜਾ ਕੇ ਆਪਣੇ ਐਕਸੀਡੈਂਟ ਹੋਇਆ ਐਮ ਐਮ ਏ ਲਾਗੇ। ਅਸੀਂ ਇਹ ਮੌਕੇ ਤੇ ਪਹੁੰਚੇ, ਦੇਖਿਆ ਕਿ ਗੱਡੀ ਜਿਹੜੀ ਅਗਲਾ ਟਾਇਰ ਪੱਟਣ ਨਾਲ ਗੱਡੀ ਅਗਲੀ ਮਤਲਬ ਪਲਟ ਗਈ ਹੈ ਤੇ ਜਿਹੜਾ ਵਿੱਚ ਜ਼ਖਮੀ ਨੂੰ ਬਾਹਰ ਕੱਢ ਕੇ ਤੇ ਉਹਨੂੰ ਸਿਵਲ ਹਸਪੀਟਲ ਦਾਖਲ ਕਰਾਇਆ ਤੇ ਸੜਕ ਜਿਹੜੀ ਆਵਾਜਾਈ ਚਾਲੂ ਕਰਾਈ।